ਦਿਲਾ ਹਿੰਮਤ ਕਰ ਗਾਣਾ ਬਣਾਇਆ, ਉਹ ਬਹੁਤ ਸੋਹਣਾ ਬਣਿਆ। ਸੋ ਮੈਨੂੰ ਬੜੀ ਕਾਹਲੀ ਸੀ ਕਿ ਮੈਂ ਆਪਣੇ ਚੈਨਲ ਤੋਂ, ਆਪਣੀ ਕੰਪਨੀ ਤੋਂ ਰਿਲੀਜ਼ ਕਰਾਂ, ਐਂਡ ਉਹ ਬਹੁਤ ਵਧੀਆ ਚੱਲਿਆ। ਸੱਤਰ ਮਿਲੀਅਨ ਦੇ ਕਰੀਬ ਜਿਹੜੇ ਉਹਦੇ ਵਿਊਜ਼ ਆਏ। ਸੋ ਉਹਦੇ ਵਿੱਚ ਇੰਨੇ ਪੈਸੇ ਲੱਗ ਗਏ ਕਿ ਬਸ ਕਹਿ ਲਓ ਪੈਸੇ ਮੁੱਕ ਗਏ। ਹੋ ਅੱਜ ਬਹਿ ਕੇ ਇਕੱਲੇ ਥੋੜ੍ਹਾ ਜਿਹਾ ਸਮਝਾਇਆ ਦਿਲ ਨੂੰ, ਰੋਂਦਾ ਸੀ ਬੜੇ ਚਿਰ ਦਾ ਚੁੱਪ ਕਰਾਇਆ ਦਿਲ ਨੂੰ। ਲੁਕਾਉਣਾ ਨਹੀਂ ਕਿਸੇ ਤੋਂ ਕੁਝ ਵੀ, ਆ ਇੱਕ ਦੂਜੇ ਨਾਲ ਮਿਲ ਜਾਈਏ। ਦਿਲਾ ਥੋੜ੍ਹੀ ਜੀ, ਦਿਲਾ ਥੋੜ੍ਹੀ ਜੀ ਹਿੰਮਤ ਕਰ, ਆਪਾਂ ਮਿਲ ਕੇ ਉਹਨੂੰ ਭੁੱਲ ਜਾਈਏ। ਇਹ ਗਾਣਾ ਵੀ ਮੇਰਾ ਆਪਣਾ ਲਿਖਿਆ ਗਾਇਆ, ਸੋ ਉਮੀਦ ਕਰਦਾ ਕਿ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਊਗਾ। ਸੋ ਇੱਕ ਗੁੱਡ ਮੈਸੇਜ ਵੀ ਹੈ ਮਿਊਜ਼ਿਕ ਦੇ ਨਾਲ ਨਾਲ, ਸੋ ਸਾਰੇ ਜਾਣੇ ਸੁਣਿਓ, ਸ਼ੇਅਰ ਕਰਿਓ।
ਮੈਂ ਪਹਿਲਾਂ ਖੁਦ ਇੱਕ ਸਿੰਗਰ ਰਿਹਾ ਹੋਇਆ ਅਤੇ ਮੈਂ ਆਪਣੇ ਆਪ 'ਤੇ ਪੈਸੇ ਲਾਏ ਹੋਏ ਨੇ ਅਤੇ ਮੈਨੂੰ ਪਤਾ ਕਿ ਇਹ ਇਨ ਈਜ਼ੀ ਵੀ ਨਹੀਂ ਹੈਗਾ ਕਿ ਜੀ Song ਆਇਆ, YouTube 'ਤੇ ਅਪਲੋਡ ਕੀਤਾ ਅਤੇ ਉਹ ਗੀਤ ਚੱਲ ਪਿਆ। ਗੀਤ ਕਦੇ ਵੀ ਇੱਦਾਂ ਨਹੀਂ ਚੱਲਦਾ। ਜਗਮੀਤ ਦੀ ਕੀ ਖਾਸੀਅਤ ਹੈ ਕਿ ਇਹਨੂੰ ਜੋ ਮਰਜ਼ੀ ਤੁਸੀਂ ਕੰਟੈਂਟ ਦੇ ਦਿਓ, ਚਾਹੇ ਹਿੱਪ ਹੋਪ ਦੇ ਦਿਓ, ਚਾਹੇ ਫੋਕ ਦੇ ਦਿਓ, ਚਾਹੇ ਸੈਡ ਦੇ ਦਿਓ, ਰੋਮਾਂਟਿਕ ਦੇ ਦਿਓ, ਇਹਨੇ ਹਰ ਚੀਜ਼ ਬਹੁਤ ਸੋਹਣੇ ਤਰੀਕੇ ਨਾਲ ਨਿਭਾਉਣੀ ਆ। ਜੇ ਸਿੰਗਰ ਦੇ ਵਿੱਚ ਟੈਲੈਂਟ ਹੈਗਾ ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਫੇਲ ਹੋਣ ਦੇ ਕੋਈ ਚਾਂਸ ਹੈਗੇ ਨੇ।
ਅਤੇ ਮੈਂ ਬਾਈ ਜੀ ਨੂੰ ਮਿਲਿਆ ਅਤੇ ਮੈਨੂੰ ਬਹੁਤ ਪਿਆਰ ਸਤਿਕਾਰ ਮਿਲਿਆ, ਕਾਫੀ ਚੀਜ਼ਾਂ ਮੈਨੂੰ ਸਿੱਖਣ ਨੂੰ ਵੀ ਮਿਲੀਆਂ, ਕਿਉਂਕਿ ਜਦੋਂ ਬੰਦਾ ਇੰਡਸਟਰੀ 'ਚ ਪੈਰ ਰੱਖਦਾ ਤਾਂ ਉਹਨੂੰ ਜ਼ਰੂਰੀ ਨੇ ਇਹ ਚੀਜ਼ਾਂ ਸਾਰੀਆਂ ਸਿੱਖਣੀਆਂ। ਨਜ਼ਰ ਨਾ ਲੱਗ ਜੇ ਨੀ ਆਪਣੇ ਰਿਸ਼ਤੇ ਨੂੰ, ਭੈੜੀਆਂ ਨਜ਼ਰਾਂ ਤੋਂ ਬਚਦਾ ਰਹਿਣਾ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅੱਜ ਬਲੈਕਸਟੋਨ ਕੰਪਨੀ ਵੱਲੋਂ ਇੱਕ ਨੌਜਵਾਨ ਗੱਭਰੂ ਨੂੰ ਲਾਂਚ ਕੀਤਾ ਗਿਆ ਨਵੇਂ ਗਾਣੇ ਦੇ ਨਾਲ। ਉਹਨਾਂ ਉਸ ਗੱਭਰੂ ਦੇ ਕਰਾਉਣੇ ਤੁਹਾਡੇ ਨਾਲ ਗੱਲ। ਬਾਈ ਜੀ, ਪਹਿਲਾਂ ਤਾਂ ਆਪਣੇ ਬਾਰੇ ਤੇ ਆਪਣੇ ਪਿਛੋਕੜ ਬਾਰੇ ਥੋੜ੍ਹਾ ਜਿਹਾ ਜਾਣਨਾ।
ਹਾਂਜੀ, ਮੈਂ ਗੁਰਚਾਹਲ। ਸੋ ਮੇਰਾ ਪਿੰਡ ਹੈ ਜੀ ਪਿੰਡ ਚਹਿਲਾਂ ਵਾਲਾ, ਮੇਰਾ ਜ਼ਿਲ੍ਹਾ ਮਾਨਸਾ। ਸੋ ਅਸੀਂ ਨਵਾਂ ਗਾਣਾ ਕਰ ਰਹੇ ਹਾਂ ਬਲੈਕ ਸਟੋਨ ਮੀਡੀਆ ਦੇ ਨਾਲ, ਇਹਨਾਂ ਭਾਜੀ ਉਹਨਾਂ ਦੀ ਕੰਪਨੀ ਹੈ ਬਲੈਕ ਸਟੋਨ ਮੀਡੀਆ। ਸੋ ਨੌ ਤਰੀਕ ਨੂੰ ਅਸੀਂ ਗਾਣਾ ਰਿਲੀਜ਼ ਕਰ ਰਹੇ ਹਾਂ ਜੀ, ਵਾਈਬ ਮੈਚ। ਸੋ ਸਾਰਿਆਂ ਨੂੰ, ਜਿਵੇਂ ਮੇਰੇ ਪੁਰਾਣੇ ਗਾਣਿਆਂ ਨੂੰ ਸਾਰਿਆਂ ਨੇ ਬਹੁਤ ਪਿਆਰ ਦਿੱਤਾ, ਸੋ ਉਮੀਦ ਕਰਦਾ ਕਿ ਇਹ ਗਾਣੇ ਨੂੰ ਵੀ ਬਹੁਤ ਪਿਆਰ ਮਿਲੂਗਾ।
ਬਾਈ ਜੀ, ਲੰਮੇ ਗੈਪ ਤੋਂ ਬਾਅਦ ਫੇਰ ਤੁਸੀਂ ਰੂਬਰੂ ਹੋ ਰਹੇ ਹੋ ਸੰਗਤਾਂ ਦੇ, ਕਿਉਂ ਤੇ ਇੰਨਾ ਲੰਮਾ ਗੈਪ ਪਿਆ?
ਲੰਮੇ ਗੈਪ ਦੀ ਵਜ੍ਹਾ ਇੱਕ ਤਾਂ ਜੀ ਮੈਨੂੰ ਲੱਗਦਾ ਮੈਂ ਗਾਣਿਆਂ ਦੀ ਸਿਲੈਕਸ਼ਨ ਨੂੰ ਲੈ ਕੇ ਕਾਫੀ ਲੇਟ ਹੋ ਜਾਂਦਾ ਕਿ ਇਹ ਨਹੀਂ ਵਧੀਆ, ਉਹ ਨਹੀਂ ਵਧੀਆ।
ਇੱਕ ਮੈਨੂੰ ਲੱਗਦਾ ਨਾ ਮੈਂ ਓਨੈਸਟ ਆਨਸਰ ਦਿੰਦਾ ਵੀ ਇਹ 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 ਤੋਂ ਬਿਨਾਂ ਇਹ ਤਾਂ ਇੱਕ ਜ- ਆਮ ਆਨਸਰ ਹੋ ਗਿਆ ਨਾ। ਹੋਇਆ ਕਿ ਮੈਂ ਨਾ ਪਹਿਲਾਂ ਗਾਣਾ ਅ, ਖੁਦ ਲਿਖਿਆ ਗਾਇਆ ਦਿਲਾ ਹਿੰਮਤ ਕਰ, ਦਿਲਾ ਹਿੰਮਤ ਕਰ ਗਾਣਾ ਬਣਾਇਆ, ਉਹ ਬਹੁਤ ਸੋਹਣਾ ਬਣਿਆ। ਸਭ ਮੈਨੂੰ ਬੜੀ ਕਾਹਲੀ ਸੀ ਕਿ ਮੈਂ ਆਪਣੇ ਚੈਨਲ ਤੋਂ, ਆਪਣੀ ਕੰਪਨੀ ਤੋਂ ਰਿਲੀਜ਼ ਕਰਾਂ, ਪਰ ਯਾਰਾਂ ਦੋਸਤਾਂ ਨੇ ਸਲਾਹ ਦਿੱਤੀ ਕਿ ਕਿਸੇ ਵਧੀਆ ਕੰਪਨੀ ਤੋਂ ਕਰੋ, ਹੈ ਨਾ, ਹਜੇ ਸਟਾਰਟ ਹੈ, ਇਹ ਹੈ ਉਹ ਜੋ। ਤਾਂ ਉਸ ਤੋਂ ਬਾਅਦ ਮੈਂ ਉਹ ਗਾਣਾ ਕਰਿਆ ਜੀ, ਉਹ ਟੀ ਸੀਰੀਜ਼ ਨੇ ਗਾਣਾ ਕੀਤਾ ਐਂਡ ਉਹ ਬਹੁਤ ਵਧੀਆ ਚੱਲਿਆ, ਸੱਤਰ ਮਿਲੀਅਨ ਦੇ ਕਰੀਬ ਜਿਹੜੇ ਉਹਦੇ ਵਿਊਜ਼ ਆਏ। ਉਹ ਹੁਣ ਖੁਸ਼ੀ ਦੇ ਨਾਲ ਨਾਲ ਇੱਕ ਪਛਤਾਵਾ ਵੀ ਹੋ ਗਿਆ ਕਿ ਆਪਣੀ ਕੰਪਨੀ ਤੋਂ ਕਰਨਾ ਚਾਹੀਦਾ ਸੀ। ਸੋ ਦੂਜੀ ਵਾਰੀ ਮੈਂ ਗਾਣਾ ਬਣਾਇਆ ਮੁਬਾਰਕਬਾਦ, ਜਿਹੜਾ ਹਿੰਦੀ ਗਾਣਾ ਸੀਗਾ, ਉਹ ਮੈਂ ਦੂਸਰੀ ਵਾਰ ਮੈਂ ਗਾਣਾ ਸੋਚਿਆ ਵੀ ਚਲੋ ਕਿਸੇ ਕੰਪਨੀ ਨੂੰ ਦੇਵਾਂਗੇ। ਇਸ ਵਾਰ ਦੋਸਤਾਂ ਦੀ ਸਲਾਹ ਸੀ ਕਿ ਖੁਦ ਕਰ ਲਾ। ਸੋ ਉਹਦੇ ਵਿੱਚ ਇੰਨੇ ਪੈਸੇ ਲੱਗ ਗਏ ਕਿ ਬਸ ਕਹਿ ਲਓ ਪੈਸੇ ਮੁੱਕ ਗਏ। ਸੋ ਤੁਹਾਡਾ ਕੁਐਸਚਨ ਸੀ ਜਿਹੜਾ ਗੈਪ ਕਿਉਂ ਪਿਆ, ਤਾਂ ਪੈਸੇ ਮੁੱਕ ਗਏ ਸੀ। ਸੋ ਇਹ ਰੀਜ਼ਨ ਸੀਗਾ ਉਹਦਾ। ਫਿਰ ਮੈਂ ਦੁਬਾਰਾ
ਜਿਹੜਾ ਇਹ ਇਹ- ਇਹ ਕਲਾਕਾਰੀ ਤੁਸੀਂ ਸ਼ੁਰੂ ਕੀਤੀ ਆ, ਇਹ ਨਾਪ ਤੋਲ ਕੇ ਜਾਂ ਪੈਸਿਆਂ ਨਾਲ ਤਾਂ ਇਹ ਮਿਣੀ ਨਹੀਂ ਜਾਂਦੀ ਹੈ ਨਾ। ਤੇ ਹੁਣ ਤੁਹਾਡਾ ਦੁਬਾਰੇ ਜਿਵੇਂ ਬਲੈਕ ਸਟੋਨ ਕੰਪਨੀ ਨਾਲ ਜੁੜੇ ਹੋ, ਇਹੀ ਰੀਜਨ ਸੀ ਵੀ ਪੈਸੇ ਮੁੱਕੇ?
ਨਹੀਂ ਜੀ, ਇਹ ਤਾਂ ਘਰ ਦੀ ਕੰਪਨੀ ਹੈ ਜੀ।
ਰੀਜ਼ਨ ਤਾਂ ਆਹੀ ਸੀ।
ਨਹੀਂ ਨਹੀਂ, ਇਹ ਚਲੋ ਇਹ ਵੀ ਕਹਿ ਲਓ, ਪਰ ਇਹ ਤਾਂ ਘਰ ਦੀ ਕੰਪਨੀ ਹੈ ਨਾ। ਹੁਣ ਜੇ ਚੱਲ ਜੇ ਕੋਈ ਪਛਤਾਵਾ ਨਹੀਂ ਹੈ, ਤੇ ਨਾ ਚੱਲੇ ਤਾਂ ਵੀ ਕੋਈ ਨੁਕਸਾਨ ਨਹੀਂ ਹੈ। ਸੋ ਜੇ ਚੱਲ ਵੀ ਗਿਆ ਤਾਂ ਫਿਰ ਸਾਰੇ ਪੈਸੇ ਘਰ ਹੀ ਹੈ ਜੀ, ਕੋਈ ਗੱਲ ਨਹੀਂ, ਤਾਂ ਘਰ ਦੀ ਗੱਲ ਹੈ।
ਜੇ ਚੱਲ ਗਿਆ ਨਹੀਂ, ਉਮੀਦ ਨਾਲ, ਉਮੀਦਾਂ ਦੇ ਨਾਲ ਹੀ।
ਹਾਂਜੀ, ਨਹੀਂ ਮੈਂ ਅਸੀਂ ਉਮੀਦ ਨਾਲ ਪੱਕੇ ਆ। ਮੈਂ ਜੋ ਪੁਰਾਣੇ ਪਛਤਾਵਿਆਂ ਦੀ ਗੱਲ ਕਰਦਾ ਕਿ ਇਸ ਵਾਰ ਮੈਨੂੰ ਕੋਈ ਕਿਸੇ ਤਰ੍ਹਾਂ ਦਾ ਪਛਤਾਵਾ ਨਹੀਂ ਹੋਊਗਾ ਜੇ ਗਾਣਾ।
ਦੋ ਬੋਲ ਨਿਊ Song ਤੇ ਕੁਛ ਦੋ ਚਾਰ ਲਾਈਨਾਂ ਪੁਰਾਣੇ ਜਿਹੜਾ ਤੁਹਾਡੇ ਪਹਿਲਾਂ ਗਾਣੇ ਆਏ ਨੇ ਪਹਿਲਾਂ ਉਹ
ਹਾਂਜੀ ਹਾਂਜੀ, ਮੈਂ ਦਿਲਾ ਹਿੰਮਤ ਕਰ ਗਾਣਾ ਜਿਹੜਾ ਮੈਨੂੰ ਵਧੀਆ ਲੱਗਦਾ। ਹੋ ਅੱਜ ਬਹਿ ਕੇ ਇਕੱਲੇ ਥੋੜਾ ਜਿਹਾ ਸਮਝਾਇਆ ਦਿਲ ਨੂੰ, ਰੋਂਦਾ ਸੀ ਬੜੇ ਚਿਰ ਦਾ ਚੁੱਪ ਕਰਾਇਆ ਦਿਲ ਨੂੰ। ਲੁਕਾਉਣਾ ਨਹੀਂ ਕਿਸੇ ਤੋਂ ਕੁਝ ਵੀ, ਆ ਇੱਕ ਦੂਜੇ ਨਾਲ ਮਿਲ ਜਾਈਏ। ਦਿਲਾ ਥੋੜੀ ਜੀ, ਦਿਲਾ ਥੋੜੀ ਜੀ ਹਿੰਮਤ ਕਰ, ਆਪਾਂ ਮਿਲ ਕੇ ਉਹਨੂੰ ਭੁੱਲ ਜਾਈਏ। ਦਿਲਾ ਥੋੜੀ ਜੀ ਹਿੰਮਤ ਕਰ, ਆਪਾਂ ਮਿਲ ਕੇ ਉਹਨੂੰ ਭੁੱਲ ਜਾਈਏ। Thank you ਜੀ।
ਨਿਊ Song ਦੇ ਵੀ ਦੋ ਮੁਖੜੇ ਸੁਣਾ ਦਿਓ।
ਹਾਂਜੀ ਬਿਲਕੁਲ। ਹੋ ਮੇਰੀ ਜੀ ਦੇ ਨਾਲ ਚੱਲੇ ਪੱਕ ਠੱਕ ਕੁੜੀਓ, ਹੋ ਮੈਨੂੰ ਪਿਆਰ ਉਹਦੇ ਤੇ ਨਾ ਕੋਈ ਸ਼ੱਕ ਕੁੜੀਓ। ਹੋ ਮੈਨੂੰ ਨਾ ਫਿਕਰ ਕੋਈ ਵਿਆਹ ਦਾ, ਨੀ ਉਹ ਕੱਲਾ ਕਹਿਰਾ ਕਿਸੇ ਗੱਲੋਂ ਘੱਟ ਨੀ ਕਰਦੇ। ਇਹ ਥੋੜਾ ਸਸਪੈਂਸ ਰੱਖ ਲੈਂਦੇ।
ਅਹ ਬਾਈ ਹੁਣਾਂ ਨਾਲ ਕੰਮ ਕਰਿਆ ਤੁਸੀਂ ਬਲੈਕ ਸਟੋਨ ਕੰਪਨੀ ਨਾਲ, ਬਾਈ ਹੁਣੀ ਕਹਿੰਦੇ ਵੀ ਅਸੀਂ ਨਵੇਂ ਕਲਾਕਾਰਾਂ, ਉੱਭਰਦੇ ਕਲਾਕਾਰਾਂ ਦੀ ਬਾਂਹ ਫੜਾਂਗੇ। ਕੰਮ ਕਰਿਆ, ਕਿੰਨਾ ਕੁ ਵਧੀਆ ਲੱਗਿਆ?
ਅਸੀਂ ਐਕਚੁਅਲੀ ਕੰਮ ਕਰਨ ਦਾ ਇੱਕ ਰੀਜ਼ਨ ਇਹ ਹੈ ਜੀ, ਅਸੀਂ ਬਹੁਤ ਪੁਰਾਣੇ ਦੋਸਤ ਹਾਂ ਸਾਰੇ ਜਾਣੇ ਨਾ, ਜਿਹੜੇ ਬਾਈ ਉਹ ਪ੍ਰੋਡਿਊਸਰ ਨੇ, ਹਰਵਿੰਦਰ ਮੈਮ ਨੇ, ਅਸੀਂ ਪੁਰਾਣੇ ਦੋਸਤ ਹਾਂ। ਸੋ ਇਹਨਾਂ ਨੇ ਨਵੀਂ ਕੰਪਨੀ ਸ਼ੁਰੂ ਕੀਤੀ ਹੈ ਤੇ ਮੇਰਾ ਕਮ ਬੈਕ ਹੈ, ਸੋ ਅਸੀਂ ਤਾਂ ਕਰਕੇ ਕਰ ਰਹੇ ਹਾਂ। ਤੇ ਬਾਈ ਹੋਰੇ ਬੜੇ ਵਧੀਆ ਕੰਮ ਵੀ ਕਰ ਰਹੇ ਆ, ਜਿਹੜੇ ਨਵਾਂ ਟੈਲੈਂਟ ਹੈ ਉਹਨਾਂ ਨੂੰ ਵੀ ਪੇਸ਼ ਕਰ ਰਹੇ ਨੇ। ਸੋ ਮੈਨੂੰ ਇਹਨਾਂ ਨਾਲ ਕੰਮ ਕਰਕੇ ਵੈਸੇ ਵੀ ਇਸ ਕਰਕੇ ਵੀ ਵਧੀਆ ਲੱਗਿਆ।
ਅਹ ਲੋਕਾਂ ਨੂੰ ਕੀ ਅਪੀਲ ਕਰੋਗੇ, ਦੇਸ਼ ਵਿਦੇਸ਼ ਵਿੱਚ ਵਸਦੇ ਪੰਜਾਬੀਆਂ ਨੂੰ, ਕਦੋਂ ਇਹ Song ਤੁਹਾਡਾ ਰਿਲੀਜ਼ ਹੋ ਰਿਹਾ ਤੇ ਕੀ ਅਪੀਲ ਕਰੋਗੇ?
ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਜੀ, ਜਿਵੇਂ ਤੁਸੀਂ ਮੇਰੇ ਪੁਰਾਣੇ ਗਾਣਿਆਂ ਨੂੰ ਬਹੁਤ ਪਿਆਰ ਦਿੱਤਾ ਹੈ, ਸੋ ਇਹ ਗਾਣਾ ਵੀ ਮੇਰਾ ਆਪਣਾ ਲਿਖਿਆ ਗਾਇਆ, ਸੋ ਉਮੀਦ ਕਰਦਾ ਕਿ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਊਗਾ। ਸੋ ਇੱਕ ਗੁੱਡ ਮੈਸੇਜ ਵੀ ਹੈ ਮਿਊਜ਼ਿਕ ਦੇ ਨਾਲ ਨਾਲ, ਸੋ ਸਾਰੇ ਜਾਣੇ ਸੁਣਿਓ, ਸ਼ੇਅਰ ਕਰਿਓ। ਸੋ ਕਮ ਬੈਕ ਕਰਕੇ ਤੁਹਾਡੀ ਹੈਲਪ ਦੀ ਲੋੜ ਵੀ ਹੈ, ਸੋ ਸਾਰੇ ਜਾਣੇ ਪ੍ਰੋਪਰ ਇਹਨੂੰ ਸ਼ੇਅਰ ਕਰਿਓ। ਹਾਂਜੀ।
ਅਹ ਸਾਡੇ ਨਾਲ ਮੈਡਮ ਜੁੜੇ ਹੋਏ ਨੇ, ਬਲੈਕ ਸਟੋਨ ਕੰਪਨੀ ਦੇ ਜਿਹੜੇ ਨਿਰਮਾਤਾ ਨੇ। ਅਹ ਮੈਡਮ, ਕਿਹੋ ਜਿਹਾ ਅਹ ਜਿਹੜਾ ਇਹ Song ਤੁਸੀਂ ਕੀਤਾ, ਕਿਹੋ ਜਿਹਾ ਸ- ਸੁਭਾਅ ਲੱਗਿਆ ਵੀ?
ਚਹਿਲ ਸਾਹਿਬ ਦਾ ਸੁਭਾਅ ਤਾਂ ਬਹੁਤ ਅੱਛਾ ਲੱਗਿਆ, ਤਾਂ ਕਿਉਂਕਿ ਤਾਂਹੀਓ ਅਸੀਂ ਇਹਨਾਂ ਨੂੰ ਆਪਣੀ ਕੰਪਨੀ ਦੇ ਵਿੱਚ ਪੇਸ਼ ਕੀਤਾ। ਵੈਸੇ ਇਹਨਾਂ ਨੇ ਆਲਰੇਡੀ ਦੱਸ ਹੀ ਦਿੱਤਾ ਤੁਹਾਨੂੰ ਕਿ ਅਸੀਂ ਪਹਿਲਾਂ ਤੋਂ ਹੀ ਨੌਨ ਹੈ, ਤਾਂ ਕਹਿੰਦੇ ਆ ਕਿ ਰਿਲੇਸ਼ਨਸ ਆਲਰੇਡੀ ਸਟਰੋਂਗ ਸੀਗੇ, ਤਾਂ ਫਿਰ ਸੋਚਿਆ ਕਿ ਇਹਨੂੰ ਪ੍ਰੋਫੈਸ਼ਨਲੀ ਵੀ ਸਟਰੋਂਗ ਬਣਾਈਏ।
ਅਹ ਵੀਰ ਜੀ, ਅਹ ਕਿੰਨੇ ਕੁ ਕ- ਕਲਾਕਾਰਾਂ ਦੇ ਤੁਸੀਂ ਗੀਤ ਪਹਿਲਾਂ ਕੰਪਨੀ ਰਾਹੀਂ?
ਪਹਿਲਾਂ ਜੀ ਇੱਕੋ ਹੀ ਸਿੰਗਰ ਦੇ ਹਜੇ ਤੱਕ Song ਕੀਤੇ ਨੇ ਆਪਾਂ, ਕਿਉਂਕਿ ਮੈਂ ਤੁਹਾਨੂੰ ਜਿੱਦਾਂ ਦੱਸਿਆ ਕਿ ਆਪਾਂ ਮਈ ਦੇ ਵਿੱਚ ਹੀ ਕੰਪਨੀ ਸਟਾਰਟਅਪ ਕੀਤਾ ਹੈਗਾ, ਅਤੇ ਹੁਣ ਤਾਂ ਬਹੁਤ ਸਾਰੇ ਸਿੰਗਰਸ ਦੇ ਆਉਣੇ ਨੇ, ਜਿੱਦਾਂ ਕਿ ਤੁਹਾਨੂੰ ਪਤਾ ਗੁਰਚਾਲ ਆ ਰਿਹਾ, ਅੱਜ ਜਗਮੀਤ ਨੂੰ ਲਾਂਚ ਕੀਤਾ, ਤਾਂ ਅੱਗੇ ਵੀ ਹੋਰ ਬਹੁਤ ਸਾਰੇ ਸਿੰਗਰਸ ਦੇ Song ਆਉਣਗੇ।
ਕਿਉਂਕਿ ਇੰਡਸਟਰੀ ਜਿਹੜੀ ਆ ਮਹਿੰਗੀ ਬਹੁਤ ਆ, ਪੈਸਾ ਬਹੁਤ ਲੱਗ ਜਾਂਦਾ, ਜਿਵੇਂ ਚਹਿਲ ਸਾਹਿਬ ਨੇ ਵੀ ਕਿਹਾ ਨਾ, ਕਿਤੇ ਨਾ ਕਿਤੇ ਜੇਬਾਂ ਖਾਲੀ ਹੋ ਜਾਂਦੀਆਂ ਨੇ। ਨਵੇਂ ਉੱਭਰਦੇ ਸਿਤਾਰਿਆਂ ਲਈ ਤੁਸੀਂ ਇੱਕ ਉਮੀਦ ਦੀ ਕਿਰਨ ਬਣ ਕੇ ਆਏ ਹੋ।
ਬਿਲਕੁਲ ਜੀ, ਕਿਉਂਕਿ ਮੈਂ ਦੇਖੋ ਜਦੋਂ ਮੈਂ ਪਹਿਲਾਂ ਖੁਦ ਇੱਕ ਸਿੰਗਰ ਰਿਹਾ ਹੋਇਆ ਅਤੇ ਮੈਂ ਆਪਣੇ ਆਪ 'ਤੇ ਪੈਸੇ ਲਾਏ ਹੋਏ ਨੇ, ਅਤੇ ਮੈਨੂੰ ਪਤਾ ਕਿ ਇਹ ਇਨ ਈਜ਼ੀ ਵੀ ਨਹੀਂ ਹੈਗਾ ਕਿ ਆਪਾਂ ਕਹਿ ਦਈਏ ਨਾ ਕਿ ਜਿਵੇਂ ਮੋਸਟਲੀ ਕੀ ਲੱਗਦਾ ਕਿ ਹਾਂ ਕਿ ਈਜ਼ੀ ਆ, ਕਿ ਜੀ Song ਆਇਆ, YouTube 'ਤੇ ਅਪਲੋਡ ਕੀਤਾ ਅਤੇ ਉਹ ਗੀਤ ਚੱਲ ਪਿਆ। ਗੀਤ ਕਦੇ ਵੀ ਇੱਦਾਂ ਨਹੀਂ ਚੱਲਦਾ। ਉਹਨੂੰ ਪ੍ਰੋਪਰ ਉਹਦੀ ਪਹਿਲਾਂ ਆਡੀਓ, ਫਿਰ ਉਹਦੀ ਵੀਡੀਓ 'ਤੇ ਵਰਕ ਹੁੰਦਾ ਅਤੇ ਉਸ ਤੋਂ ਬਾਅਦ ਫਿਰ ਉਹਦੀ ਪ੍ਰਮੋਸ਼ਨ, ਕਿਉਂਕਿ ਜੇ ਆਡੀਓ ਵੀਡੀਓ ਤੋਂ ਤੁਸੀਂ ਬੈਸਟ ਦੇਤਾ, ਵਧੀਆ ਬਣਾਤੀ, ਪਰ ਜੇ ਉਸ ਦੀ ਤੁਸੀਂ ਪ੍ਰਮੋਸ਼ਨ 'ਤੇ ਵਰਕ ਨਹੀਂ ਕੀਤਾ ਤਾਂ ਫਿਰ ਉਹ ਜ਼ੀਰੋ ਆ।
ਅਹ ਹੋਰ ਵੀ ਜਿਵੇਂ ਬਾਈ ਨੂੰ ਤੁਸੀਂ ਲਾਂਚ ਕੀਤਾ, ਅਹ ਬਾਈ ਦਾ ਐਕਸਪੀਰੀਅੰਸ ਕਿਵੇਂ ਰਿਹਾ?
ਬਹੁਤ ਸੋਹਣਾ ਜੀ। ਮੈਂ ਮੈਨੂੰ ਹਜੇ ਮਿਲੇ ਨੂੰ ਦੋ ਤੋਂ ਤਿੰਨ ਮੰਥ ਸਾਨੂੰ ਮਿਲਿਆਂ ਨੂੰ ਹੋਏ ਆ, ਅਤੇ ਐਕਚੁਅਲ ਦੇ ਵਿੱਚ ਨਾ ਪ੍ਰੋਬਲਮ ਕੀ ਆ ਰਹੀ ਹੈਗੀ ਕਿ ਪ੍ਰੋਬਲਮ ਹਰ ਕੋਈ ਸਿੰਗਰ ਦਾਅਵਾ ਕਰਦਾ ਜਾਂ ਹਰ ਕੋਈ ਲਿਰਿਸਿਸਟ ਦਾਅਵਾ ਕਰਦਾ ਕਿ ਮੈਂ ਬਹੁਤ ਸੋਹਣਾ ਲਿ ਸੋਹਣਾ ਲਿਖਦਾ ਅਤੇ ਬਹੁਤ ਸੋਹਣਾ ਗਾਉਂਦਾ, ਪਰ ਐਕਚੁਅਲ ਦੇ ਵਿੱਚ ਟੈਲੈਂਟ ਓਨਾ ਨਹੀਂ ਹੁੰਦਾ ਜਿੰਨਾ ਕਿ ਉਹ ਆਪਣੇ ਆਪ ਦੇ ਵਿੱਚ ਉਹ ਸੋਚਦੇ ਨੇ ਕਿ ਅਸੀਂ ਇਹ ਕਰ ਲਾਂਗੇ, ਅਸੀਂ ਓਵਰਨਾਈਟ ਅਸੀਂ ਸਟਾਰ ਬਣ ਜਾਂਗੇ, ਹੈ ਨਾ। ਪਰ ਮੈਨੂੰ ਜਗਮੀਤ ਦੇ ਵਿੱਚ ਲੱਗਿਆ ਕਿ ਵਾਕਈ ਇਹਦੇ 'ਚ ਮੁੰਡੇ 'ਚ ਟੈਲੈਂਟ ਆ। ਲਾਈਕ ਤੁਸੀਂ ਇੱਦਾਂ ਪਹਿਲਾਂ ਵੀ ਹੁਣ ਸੁਣਿਆ, ਤੁਹਾਨੂੰ ਪਤਾ ਲੱਗਿਆ ਹੋਣਾ ਖੁਦ ਨੂੰ, ਹੈ ਨਾ। ਅਤੇ ਜਗਮੀਤ ਦੀ ਕੀ ਖਾਸੀਅਤ ਹੈ ਕਿ ਇਹਨੂੰ ਜੋ ਮਰਜ਼ੀ ਤੁਸੀਂ ਕੰਟੈਂਟ ਦੇ ਦਿਓ, ਚਾਹੇ ਹਿੱਪ ਹੋਪ ਦੇ ਦਿਓ, ਚਾਹੇ ਫੋਕ ਦੇ ਦਿਓ, ਚਾਹੇ ਸੈਡ ਦੇ ਦਿਓ, ਰੋਮਾਂਟਿਕ ਦੇ ਦਿਓ, ਇਹਨੇ ਹਰ ਚੀਜ਼ ਬਹੁਤ ਸੋਹਣੇ ਤਰੀਕੇ ਨਾਲ ਨਿਭਾਉਣੀ ਆ।
ਅਹ ਨਵੇਂ ਉੱਭਰਦੇ ਕਲਾਕਾਰਾਂ ਲਈ ਕੀ ਅਹ ਤੁਸੀਂ ਸੰਦੇਸ਼ ਦੇਣਾ ਚਾਹੋਗੇ? ਤੁਹਾਨੂੰ ਆ ਕੇ ਕਿੱਥੇ ਉਹ ਕੰਟੈਕਟ ਕਰਨ ਤਾਂ ਕਿ ਉਹਨਾਂ ਦੀ ਵੀ ਜਿਹੜੀ ਮਨ ਦੀ ਭਾਵਨਾ ਉਹ ਕਿਤੇ ਨਾ ਕਿਤੇ ਪੂਰੀ ਹੋ ਜੇ?
ਹਾਂਜੀ, ਉੱਭਰਦੇ ਜਿਹੜੇ ਸਿੰਗਰ ਨੇ, ਮੇਰੀ ਹੀ ਉਹਨਾਂ ਨੂੰ ਸੁਜੈਸ਼ਨ ਹੈ ਜੀ ਕਿ ਪਹਿਲਾਂ ਤਾਂ ਆਪਣੇ ਆਪ 'ਤੇ ਵਰਕ ਕਰਨ, ਠੀਕ ਹੈ, ਆਪਣੇ ਆਪ ਇਨ ਦਾ ਸੈਂਸ ਕਿ ਜੇ ਉਹ ਲਿਖਦੇ ਨੇ ਤਾਂ ਆਪਣੀ ਲਿਖਤ ਦੇ ਉੱਪਰ ਵਰਕ ਕਰਨ, ਅਤੇ ਜੇ ਉਹ ਗਾਉਂਦੇ ਨੇ ਤਾਂ ਪ੍ਰੋਪਰ ਰਿਆਜ਼ ਅਤੇ ਪ੍ਰੈਕਟਿਸ ਦੇ ਨਾਲ ਹੀ ਇਸ ਪ੍ਰੋਫੈਸ਼ਨ ਦੇ ਵਿੱਚ ਆਉਣ। ਅਤੇ ਜੇ ਕੋਈ ਵਧੀਆ ਟੈਲੈਂਟਡ ਹੈਗਾ ਜਾਂ ਮੈਨੂੰ ਲੱਗੂਗਾ ਕਿ ਹਾਂ ਇਹ ਟੈਲੈਂਟ ਆ, ਕਿਉਂਕਿ ਜਿੱਦਾਂ ਲਾਈਕ ਤੁਹਾਨੂੰ ਤੁਸੀਂ ਪਹਿਲਾਂ ਕੁਐਸਚਨ ਕੀਤਾ ਕਿ ਪੈਸੇ ਬਹੁਤ ਜ਼ਿਆਦਾ ਲੱਗਦੇ ਨੇ, ਤਾਂ ਓਬਵੀਅਸਲੀ ਕੋਈ ਵੀ ਪ੍ਰੋਡਿਊਸਰ ਇਹ ਨਹੀਂ ਚਾਹੂਗਾ ਕਿ ਮੇਰਾ ਪੈਸਾ ਬਰਬਾਦ ਹੋਵੇ, ਠੀਕ ਹੈ। ਤਾਂ ਉਹ ਜੇ ਸਿੰਗਰ ਦੇ ਵਿੱਚ ਟੈਲੈਂਟ ਹੈਗਾ ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਫੇਲ ਹੋਣ ਦੇ ਕੋਈ ਚਾਂਸ ਹੈਗੇ ਨੇ। ਅਤੇ ਜਿੱਥੋਂ ਤੱਕ ਕੰਟੈਕਟ ਦੀ ਗੱਲ ਆ ਤਾਂ ਬਲੈਕ ਸਟੋਨ ਮੀਡੀਆ ਦਾ ਇੰਸਟਾਗ੍ਰਾਮ ਜਿਹੜਾ ਪੇਜ ਵੀ ਬਣਿਆ, ਠੀਕ ਹੈ, ਤਾਂ ਉਸ ਦੇ ਉੱਪਰ ਉਹ ਕੰਟੈਕਟ ਕਰ ਸਕਦੇ ਨੇ ਜਿਹਨੇ ਵੀ ਜਿਹਦੇ 'ਚ ਟੈਲੈਂਟ ਹੈ, ਤਾਂ ਉਹ ਆਪਾਂ ਉਹਨਾਂ ਦੀ ਹੈਲਪ ਜ਼ਰੂਰ ਕਰਾਂਗੇ।
ਇੱਕ ਤੁਹਾਨੂੰ ਉੱਭਰਦੇ ਕਲਾਕਾਰ ਨਾਲ ਮਿਲਾਉਣ ਜਾ ਰਹੇ ਹਾਂ, ਬਾਈ ਨਾਲ ਮਿਲਾਉਣਾ। ਬਾਈ ਜੀ, ਕੀ ਨਾਮ ਆ ਤੇ ਅਹ, ਕਿਹੋ ਜਿਹੇ ਗਾਣੇ ਗਾਉਂਦੇ ਹੋ? ਪਹਿਲਾਂ ਕਿਹੜੇ ਕਿਹੜੇ ਗਾਣੇ ਆਏ?
ਬਾਈ ਜੀ, ਪਹਿਲਾਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਤੇ ਮੇਰਾ ਨਾਮ ਜਗਮੀਤ ਸਿੰਘ ਆ, ਮੈਂ ਲੌਂਗੋਵਾਲ ਦਾ ਰਹਿਣ ਵਾਲਾ, ਡਿਸਟ੍ਰਿਕਟ ਸੰਗਰੂਰ। ਸੋ ਹਰ ਟਾਈਪ ਦੇ ਗਾਣੇ ਗਾ ਲਈਦੇ ਆ ਅਤੇ ਬਾਕੀ ਮਿਹਨਤ ਆ ਜੀ, ਜੇ ਤੁਸੀਂ ਮਿਹਨਤ ਕਰਦੇ ਹੋ ਤਾਂ ਮਿਹਨਤ ਨਾਲ ਹਰ ਇੱਕ ਚੀਜ਼ ਤੁਸੀਂ ਕਰ ਸਕਦੇ ਹੋ। ਜੇ ਤੁਸੀਂ ਮਿਹਨਤ ਹੀ ਨਹੀਂ ਕਰਦੇ ਤਾਂ ਤਾਂ ਕੁਛ ਵੀ ਨਹੀਂ ਕਰ ਸਕਦੇ। ਸੋ ਬਾਈ ਜੀ ਨੇ ਮੈਨੂੰ ਰਾਹ ਦਿਖਾਇਆ ਅਤੇ ਮੈਂ ਹਰ ਇੱਕ ਚੀਜ਼ ਗਾਉਣ ਦੀ ਕੋਸ਼ਿਸ਼ ਕਰੀ ਅਤੇ ਮੈਥੋਂ ਗਾਇਆ ਵੀ ਗਿਆ।
ਬਲੈਕ ਸਟੋਨ ਕੰਪਨੀ ਨਾਲ ਕੰਮ ਕਰਕੇ ਕਹਿ ਦਿੰਦੇ ਨੇ ਲੋਕ, ਬਾਅਦ ਚ ਨਿਕਲਦਾ ਕੁਛ ਹੋਰ ਆ। ਕਿੱਦਾਂ ਦਾ ਲੱਗਿਆ ਐਕਸਪੀਰੀਅੰਸ ਤੁਹਾਡਾ ਜਿਹੜਾ ਬਲੈਕ ਸਟੋਨ ਕੰਪਨੀ ਨਾਲ ਕੰਮ ਕੀਤਾ?
ਹਾਂਜੀ, ਇਹ ਹੋ ਜਾਂਦਾ, ਮਤਲਬ ਵੀ ਮੈਂ ਕਾਫੀ ਪ੍ਰੋਡਿਊਸਰਾਂ ਕੋਲ ਪਹਿਲਾਂ ਵੀ ਗਿਆ, ਕਾਫੀ ਕਾਫੀ ਪ੍ਰੋਡਿਊਸਰਾਂ ਨੂੰ ਮਿਲਿਆ, ਮੈਨੂੰ ਉਹ ਜਿਹਾ ਰਿਸਪੋਂਸ ਨਹੀਂ ਮਿਲਿਆ ਅਤੇ ਮੈਂ ਬਾਈ ਜੀ ਨੂੰ ਮਿਲਿਆ ਅਤੇ ਮੈਨੂੰ ਬਹੁਤ ਪਿਆਰ ਸਤਿਕਾਰ ਮਿਲਿਆ, ਕਾਫੀ ਚੀਜ਼ਾਂ ਮੈਨੂੰ ਸਿੱਖਣ ਨੂੰ ਵੀ ਮਿਲੀਆਂ, ਕਿਉਂਕਿ ਜਦੋਂ ਬੰਦਾ ਇੰਡਸਟਰੀ 'ਚ ਪੈਰ ਰੱਖਦਾ ਤਾਂ ਉਹਨੂੰ ਜ਼ਰੂਰੀ ਨੇ ਇਹ ਚੀਜ਼ਾਂ ਸਾਰੀਆਂ ਸਿੱਖਣੀਆਂ। ਸੋ ਮੈਂ ਸਾਰੀਆਂ ਚੀਜ਼ਾਂ ਸਿੱਖੀਆਂ, ਮੈਨੂੰ ਸਿਖਾਇਆ ਗਿਆ ਵੀ ਕਿਵੇਂ ਗਾਉਣਾ, ਹਰ ਟਾਈਪ ਕਿਵੇਂ ਗਾਉਣਾ, ਇਹ ਚੀਜ਼ਾਂ ਸਿਖਾਈਆਂ ਗਈਆਂ, ਸੋ ਮੈਨੂੰ ਵਧੀਆ ਲੱਗਿਆ।
ਅਹ ਤੁਹਾਡੇ ਸਾਰਿਆਂ ਤੋਂ ਦਿਲ ਦੇ ਕਰੀਬੀ ਕਿਹੜਾ ਗਾਣਾ ਲੋਕਾਂ ਨੂੰ ਸੁਣਾਉਂਗੇ ਤਾਂ ਕਿ ਲੋਕ ਤੁਹਾਡੀ ਆਵਾਜ਼ ਦਾ ਵੀ ਦਮ ਦਮਖਮ ਦੇਖਣ, ਹਨਾ?
ਹਾਂਜੀ ਹਾਂਜੀ, ਸਭ ਤੋਂ ਪਹਿਲਾਂ ਮੈਂ ਆਪਦਾ ਗਾਣਾ ਲਿਖਿਆ ਹੋਇਆ ਸੀਗਾ ਜੀ, ਸੋ ਉਹੀ ਮੇਰੇ ਦਿਲ ਦੇ ਕਰੀਬ ਆ, ਸਭ ਤੋਂ ਪਹਿਲਾਂ ਸੀਗਾ, ਸੋ ਉਹੀ ਚੀਜ਼ਾਂ ਸੁਣਾਉਣ ਜਾ ਰਿਹਾ ਤੁਹਾਨੂੰ। ਤੇਰੀਆਂ ਫੋਟੋਆਂ ਨੂੰ ਤੱਕਦਾ ਰਹਿਣਾ ਆਂ, ਕੁਦਰਤ ਵਰਗੀਏ ਨੀ ਹੱਸਦਾ ਰਹਿਣਾ ਆਂ, ਨਜ਼ਰ ਨਾ ਲੱਗ ਜੇ ਨੀ ਆਪਣੇ ਰਿਸ਼ਤੇ ਨੂੰ, ਭੈੜੀਆਂ ਨਜ਼ਰਾਂ ਤੋਂ ਬਚਦਾ ਰਹਿਣਾ ਆਂ, ਤੇਰੀਆਂ ਫੋਟੋਆਂ ਨੂੰ। Thank you ਜੀ।
ਹੋਰ ਵੀ ਕੋਈ ਇੱਕ ਦੋ ਗਾਣਿਆਂ ਦੀ ਤੁਸੀਂ ਸੁਣਾ ਦਿਓ ਦੋ ਟੱਪੇ ਤਾਂ ਕਿ ਦਰਸ਼ਕ ਤੁਹਾਡੇ ਨਾਲ ਜੁੜਨ ਤੇ ਅੱਗੇ ਸ਼ੇਅਰ ਵੀ ਕਰਨ ਤੁਹਾਡੇ।
ਜ਼ਿਆਦਾਤਰ ਨਾ ਜੀ ਮੈਂ ਭੰਗੜੇ 'ਚ ਬੋਲੀਆਂ ਪਾਉਂਦਾ ਰਿਹਾ, ਸੋ ਬੋਲੀਆਂ ਤੁਹਾਨੂੰ ਸੁਣਾ ਦਿੰਦਾ। ਹੋ ਹੋ ਹੋ,
ਹੋ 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 ਰੇਸ਼ਮੀ ਨਾਲੇ ਵੇਖੇ, ਹੋ ਰੇਸ਼ਮੀ ਰੁਮਾਲ ਵੇਖੇ, ਉਹ ਭਾਂਡੇ ਪਿੱਤਲ ਦੇ ਘਰਾਂ ਵਿੱਚ ਉਦੋਂ ਆਮ ਵੇਖੇ, ਹੋ ਕੱਚੇ ਘਰਾਂ ਨੂੰ ਲਿਪਦੀ ਮੁਟਿਆਰ ਵੇਖੀ, ਹੋ ਗੱਭਰੂ ਖਿੜਕੇ ਪਾਉਂਦੇ ਧਮਾਲ ਵੇਖੇ। ਉਹ ਤੜਕ ਸਵੇਰੇ ਕੰਨਾਂ ਵਿੱਚ ਮਿੱਠੀ ਬਾਣੀ ਪੈਂਦੀ, ਚੋ ਕੇ ਮੱਝਾਂ ਮਾਂ ਦੀ ਲੱਸੀ ਰਿੜਕਣ ਬਹਿੰਦੀ, ਬਾਪੂ ਉੱਠ ਕੇ ਬਲਦ ਜੋੜ ਖੇਤਾਂ ਵੱਲ ਤੁਰਦਾ, ਸ਼ਾਮ ਨੂੰ ਸਾਡੇ ਪਿੰਡ ਸੱਥ ਫਿਰ ਮੇਲਾ ਜੁੜਦਾ। ਹੋ ਪਾਉਂਦੇ ਗੱਭਰੂ ਭੰਗੜਾ ਹੋ ਹੋ ਕੇ ਅੱਗੇ, ਪਾਉਂਦੇ ਗੱਭਰੂ ਭੰਗੜਾ ਹੋ ਹੋ ਕੇ ਅੱਗੇ, ਮੇਰੇ ਸੋਹਣੇ ਦੇਸ ਪੰਜਾਬ ਨੂੰ ਹਾਏ ਨਜ਼ਰ ਨਾ ਲੱਗੇ ਓ। ਹੋ ਹੋ। Thank you.
ਦੋਸਤੋ, ਇਹ ਸਨ ਉਹ ਉੱਭਰਦੇ ਕਲਾਕਾਰ ਜਿਨ੍ਹਾਂ ਨੇ ਪੰਜਾਬ ਨੂੰ ਨਵੀਂ ਗਾਇਕੀ ਅਤੇ ਨਵੇਂ ਮੈਸੇਜ ਵੀ ਦੇਣੇ ਨੇ। ਅਸੀਂ ਵੀ ਤੁਹਾਨੂੰ ਉਮੀਦ ਕਰਦੇ ਹਾਂ, ਤੁਹਾਨੂੰ ਬੇਨਤੀ ਵੀ ਕਰਦੇ ਹਾਂ ਕਿ ਇਹੋ ਜਿਹੇ ਕਲਾਕਾਰਾਂ ਨੂੰ ਬਾਂਹ ਫੜ ਕੇ ਪੰਜਾਬ ਅਤੇ ਪੰਜਾਬ ਨੂੰ ਨਜ਼ਰ ਲੱਗਣ ਤੋਂ ਬਚਾ ਲਈਏ। ਕੈਮਰਾਮੈਨ ਦੀਪਕ ਦੇ ਨਾਲ ਇਕਬਾਲ ਸਿੰਘ ਫੱਗੂਵਾਲਾ, D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।